ਹਾਂਜੀ ਦੋਸਤੋ, ਹੁਣ ਆਪਾਂ ਪਹੁੰਚੇ ਸੀ ਸੋਨਾਲਿਕਾ ਦੇ ਸਟਾਲ ਤੇ। ਆਜੋ, ਤੁਹਾਨੂੰ ਮਾਘੀ ਦੇ ਮੇਲੇ ਤੇ ਗਏ ਸੀ ਤੇ ਤੁਹਾਨੂੰ ਸਾਰੀਆਂ ਸਟਾਲਾਂ, ਟਰੈਕਟਰ ਦਿਖਾਉਣੇ ਆ। ਤੇ ਆ ਇੱਕ ਇਹਨਾਂ ਨੇ ਨਵਾਂ ਫੋਰ ਬਾਈ ਫੋਰ ਕੱਢਤਾ, ਸੱਤ ਸੌ ਪੰਜਾਹ Sonalika D I four by four ਕੱਢ ਦਿੱਤਾ। ਤੇ ਟਰੈਕਟਰ ਇਹਨਾਂ ਨੇ ਹੋਰ ਵੀ ਇੱਕ ਪਚਵੰਜਾ ਵੀ ਕੱਢਿਆ D I, ਤੇ ਟਰੈਕਟਰ ਵਧੀਆ ਆ। ਟਰੈਕਟਰ ਵੇਖ ਲਓ ਤੁਹਾਡੇ ਸਾਹਮਣੇ, ਦੋ ਸੌ ਪੈਂਤੀ ਐਨ ਐਮ ਹਾਈ ਟਾਰਕ ਹੈ ਇਹਦੀ ਤੇ ਪੰਜਾਹ ਹਾਰਸ ਪਾਵਰ ਦੇ ਵਿੱਚ ਆ। ਟਾਇਰ ਅਗਲੇ ਨੌ ਪੰਜ ਚੌਵੀ ਸਾਰੇ, ਜਿਹੜੇ ਵੀ ਟਰੈਕਟਰ ਪੰਜਾਹ ਹਾਰਸ ਪਾਵਰ ਨੂੰ ਸਾਰੇ ਇਹ ਆਉਂਦੇ ਆ। ਪਿਛਲੇ ਟਾਇਰ ਸੋਲਾਂ ਨੌ ਅਠਾਈ। ਬਾਕੀ ਟਰੈਕਟਰ ਬਹੁਤ ਸੁਧਾਰ ਕੀਤਾ ਅੱਗੇ ਨਾਲੋਂ ਸੋਨਾਲਿਕਾ ਸੱਤ ਸੌ ਪੰਜਾਹ ਦੇ ਵਿੱਚ। ਅੱਗੇ ਵੀ ਇਹਨੇ ਬਹੁਤ ਮਾਰਕੀਟ ਬਣਾਈ ਸੀ। ਅੱਗੇ ਵੀ ਚੌਦਾਂ ਦੇ ਟਾਇਰਾਂ 'ਚ ਵੀ ਆਉਂਦਾ ਸੀ, ਸੋਲਾਂ ਟਾਇਰਾਂ 'ਚ ਵੀ ਆਉਂਦਾ ਸੀ। ਬਾਕੀ ਟਰੈਕਟਰ ਵਧੀਆ। ਇੱਧਰ ਅੱਗੇ ਆ ਗਿਆ ਡੀ I ਸੱਤ ਸੌ ਪੰਤਾਲੀ। ਦੋਸਤੋ, ਜਿੰਨਾ ਕੱਲੀ ਖੇਤੀਬਾੜੀ ਵਹਾਈ ਕਰਨੀ, ਹੈਵੀ ਕੰਮ ਨਹੀਂ ਕਰਨਾ, ਉਹ ਆ ਸੱਤ ਸੌ ਪੰਤਾਲੀ ਵੀ ਲੈ ਸਕਦੇ ਡੀ I। ਇਹ ਵੀ ਫੋਰ ਬਾਈ ਫੋਰ ਚ ਵੀ ਆਉਂਦਾ, ਟੂ ਬਾਈ ਟੂ ਚ ਵੀ ਆਉਂਦਾ। ਤੇ ਇੱਧਰ ਦੇਖੋ, ਇਹਦਾ ਬੈਬਲ ਹਿੱਸਾ ਜਿਹੜਾ ਕਿ ਆਪਣਾ ਰਫੱਡ ਵਿੱਚ ਇਹਦੇ 'ਚ ਕਿਸੇ ਕਿਸਮ ਦਾ ਚਿੱਕੜ ਵਗੈਰਾ ਨਹੀਂ ਵੜਦਾਗਾ। ਇਹ ਬੈਬਲ ਹਿੱਸਾ ਮਤਲਬ ਕਿ ਬਹੁਤ ਵਧੀਆ ਕਾਮਯਾਬ ਫੋਰ ਬਾਈ ਫੋਰ ਚ। ਇਹਦੇ ਵੀ ਅਗਲੇ ਟਾਇਰ ਨੌ ਪੰਜ ਵੀਹ ਦੇ ਆ, ਉਹਦੇ ਨੌ ਪੰਜ ਚੌਵੀ ਦੇ ਸੀ, ਇਹਦੇ ਨੌ ਪੰਜ ਵੀਹ ਦੇ ਆ। ਬਾਕੀ ਟਰੈਕਟਰ ਟਾਈਗਰ ਸ਼ੇਪ ਦੇ ਵਿੱਚ ਆ ਗਿਆ, ਟਰੈਕਟਰ ਬਹੁਤ ਸੋਹਣਾ ਤੇ ਬਾਈ ਸੌ ਕੇਜੀ ਲਿਫਟ ਕਪੈਸਿਟੀ ਦੋਸਤੋ ਇਹਦੀ, ਆਈ ਪੀਟੀਓ ਦੇ ਨਾਲ ਆ, oil immersed brake, multi speed ਦੇ ਵਿੱਚ। ਤੇ ਪਿਛਲੇ ਟਾਇਰ ਇਹਦੇ ਚੌਦਾਂ ਦੇ ਆ। ਇਹ ਟਰੈਕਟਰ ਵੀ ਹਾਈ ਲੋ ਮੀਡੀਅਮ ਦੇ ਵਿੱਚ ਆ। ਤੇ ਆਹ ਦੇਖ ਲਓ ਬੈਕ ਸਾਈਡ ਤੋਂ, ਇਹ ਪਲੈਨਟਰੀ ਡਰਾਈਵ ਨਹੀਂ ਗਾ, ਸਿੰਪਲ ਹਿੱਸਾ ਤੁਹਾਡੇ ਸਾਹਮਣੇ ਆ। ਟਰੈਕਟਰ ਬਹੁਤ ਮਤਲਬ ਕਿ ਵਧੀਆ, ਇਹਦਾ ਡੀਜ਼ਲ ਖਰਚਾ ਬਹੁਤ ਘੱਟ ਆ ਦੋਸਤੋ। ਅੱਗੇ ਆ ਗਿਆ ਨਾਗ ਦਾ ਬੱਚਾ, ਛੋਟਾ ਸੋਨਾਲੀਕਾ ਡੀ I ਤੀਹ। ਇਹ ਦੋਸਤੋ ਡੀ I ਤੀਹ ਆ, ਤਿੰਨ ਸਿਲੰਡਰ ਦੇ ਵਿੱਚ ਟਰੈਕਟਰ ਹੁੰਦਾ ਹੈ, ਬਾਗਾਂ ਬੁੱਗਾਂ ਵਾਸਤੇ ਫੋਰ ਬਾਈ ਫੋਰ ਆ ਟਰੈਕਟਰ। ਅਗਰ ਜੇ ਕਿਸੇ ਨੇ ਪੱਠੇ ਪੁੱਠੇ ਲਿਆਉਣ ਨੂੰ ਲੈਣਾ ਤਾਂ ਵੀ ਲੈ ਸਕਦੇ ਆ, ਜਿੱਥੇ ਮਰਜ਼ੀ ਵਾਹਣਾ ਚ ਲਈ ਫਿਰੋ। ਬਹੁਤ ਸੋਹਣਾ ਤੀਹ ਐਚ ਪੀ ਦਾ ਟਰੈਕਟਰ ਆ, ਫੋਰ ਬਾਈ ਫੋਰ ਦੇ ਵਿੱਚ ਆ। ਇਹ ਸਾਰੇ ਹੀ ਕੰਮ ਕਰੂਗਾ, ਭਲਾ ਛੋਟੇ ਹੱਲਾਂ, rotavator ਵੀ ਇਹਦਾ ਆਉਂਦਾ ਛੋਟਾ ਜਿਹਾ। ਤੇ ਬਾਕੀ ਇੱਧਰ ਅੱਗੇ ਆ ਗਿਆ ਸੋਨਾਲਿਕਾ ਡੀ I ਸੱਠ, ਤੇ ਇਹ ਵੀ ਫੋਰ ਬਾਈ ਫੋਰ ਦੇ ਵਿੱਚ ਆ। ਇਹਦੇ ਅਗਲੇ ਟਾਇਰ ਹੈਗੇ ਨੌ ਪੰਜ ਚੌਵੀ ਦੇ, ਪਿਛਲੇ ਸੋਲਾਂ ਨੌ ਅਠਾਈ ਦੇ। ਤੇ ਇਹ ਟਰੈਕਟਰ ਵੀ ਪਹਿਲਾਂ ਇਹਨੇ ਬਹੁਤ ਮਾਰਕੀਟ ਬਣਾਈ ਟਰੈਕਟਰ ਨੇ, ਹਾਈ ਲੋ ਮੀਡੀਅਮ ਦੇ ਵਿੱਚ ਟਰੈਕਟਰ ਆ, ਆਈ ਪੀਟੀਓ ਦੇ ਨਾਲ, ਤੇ ਸੋਹਣਾ ਬਣਿਆ ਟਰੈਕਟਰ ਇਹ ਵੀ। ਅੱਗੇ ਇੱਧਰ ਆ ਗਿਆ ਡੀ I ਪੈਂਹਠ, ਜਿਹੜਾ ਕਿ ਇਹਨਾਂ ਪਿੱਛੇ ਜੇ ਲਾਂਚ ਕੀਤਾ, ਡੀ I ਪੈਂਹਠ ਟਾਈਗਰ ਸ਼ੇਪ ਦੇ ਵਿੱਚ ਆ।
ਸੋਲਾਂ ਤਰੀਕ ਤੱਕ ਦਾ ਮੇਲੇ 'ਚ ਹੀ ਆ।
ਤੇ ਇਹ ਪੈਂਹਠ ਹਾਰਸ ਪਾਵਰ ਤਕਰੀਬਨ ਟਰੈਕਟਰ ਆ। ਤੇ ਬਾਕੀ ਟਾਇਰ ਵੇਖ ਲਓ ਇਹਨਾਂ ਦੇ, ਟਾਇਰ ਇਹਦੇ ਹੈਗੇ ਟਾਇਰ ਸਾਈਜ਼ ਗਿਆਰਾਂ ਦੋ ਚੌਵੀ, ਪਿਛਲੇ ਹੈਗੇ ਆ ਸੋਲਾਂ ਨੌ ਤੀਹ ਦੇ।
ਤੇ ਟਰੈਕਟਰ ਇਹ ਵੀ ਬਹੁਤ ਹੈਵੀ ਡਿਊਟੀ ਬਣਾਇਆ। ਇਹ C R D ਦੇ ਵਿੱਚ ਹੈ ਦੋਸਤੋ, ਇਹ ਸਿੰਪਲ ਨਹੀਂ, C R D ਦੇ ਵਿੱਚ ਆ ਟਰੈਕਟਰ। ਬਾਕੀ ਹੈਵੀ ਡਿਊਟੀ ਆ, ਫੈਂਡਰ ਵਗੈਰਾ ਟਰੈਕਟਰ ਦੇ ਨਾਲ ਹੀ ਲੱਗੇ ਲਗਾਏ ਆਉਂਦੇ ਆ। ਇੱਧਰ ਆ ਗਿਆ D A ਪਚਵੰਜਾ। ਇੱਕ ਆ ਵੀ ਇਹਨਾਂ ਪਿੱਛੇ ਜੇ ਲਾਂਚ ਕੀਤਾ ਸੀ D A ਪਚਵੰਜਾ, ਟਾਈਗਰ ਸ਼ੇਪ ਦੇ ਵਿੱਚ ਵੀ ਆਉਂਦਾ, ਪਹਿਲਾਂ ਦੂਸਰੀ ਸ਼ੇਪ ਸ਼ੋ ਦੇ ਵਿੱਚ ਆਉਂਦਾ ਸੀਗਾ। ਤੇ ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਆ, ਅਗਲੇ ਟਾਇਰ ਹੈਗੇ ਆ B K T ਦੇ ਨੌ ਪੰਜ ਵੀਹ ਦੇ। ਇਹ ਵੀ ਦੋਸਤੋ ਬੈਵਲ ਹਿੱਸੇ ਦੇ ਵਿੱਚ ਆ। ਇਹ ਫੋਰ ਬਾਈ ਟੂ ਵੀ ਆਉਂਦਾ, ਫੋਰ ਬਾਈ ਫੋਰ ਵੀ ਆਉਂਦਾ ਬੈਵਲ ਹਿੱਸੇ ਦੇ ਵਿੱਚ। ਟਰੈਕਟਰ ਮਤਲਬ ਕਿ ਬਹੁਤ ਆਸਾਨ ਟਰੈਕਟਰ ਹੈ ਵੀ। ਤੇ ਬਾਕੀ ਇਹਦਾ ਹਿੱਸਾ ਵੇਖ ਲੈਂਦੇ। ਇੱਕ ਦੋਸਤੋ ਹੈਗਾ ਵੀ ਇਹ ਸੋਨਾਲਿਕਾ ਵਾਲੇ ਪਲੈਂਟਰੀ ਡਰਾਈਵ ਹਿੱਸਾ ਨਹੀਂ ਦਿੰਦੇ, ਸਾਦਾ ਹਿੱਸਾ ਹੀ ਦਿੰਦੇ ਆ। ਆਹ ਦੇਖੋ, ਇਹਦਾ ਵੀ ਸਾਦਾ ਹਿੱਸਾ। ਇਹਨਾਂ ਨੂੰ ਇੰਨਾ ਪਾਵਰ ਦੇ ਟਰੈਕਟਰ ਆ, ਵੱਡੇ ਟਰੈਕਟਰ ਪੰਜਾਹ ਐਚ ਪੀ ਦੇ ਉੱਪਰ ਪਲੈਂਟਰੀ ਡਰਾਈਵ ਦੇਣਾ ਚਾਹੀਦਾ। ਬਾਕੀ ਦੋਸਤੋ, ਇਹਨਾਂ ਸੋਨਾਲਿਕਾ ਵਾਲਿਆਂ ਦੀ silage machine ਵੀ ਆ ਗਈ ਆ। ਸਾਈਲੇਜ ਇਧਰ ਲੇਜ਼ਰ ਕਰਾਇਆ ਦੇਖ ਲਓ, ਇਹ ਵੀ ਸੋਨਾਲਿਕਾ ਵਾਲਿਆਂ ਦਾ ਆ ਗਿਆ। ਇੱਧਰ ਸੋਨਾਲਿਕਾ ਵਾਲਿਆਂ ਦੀ ਅੱਗੇ ਸ਼ਕਤੀਮਾਨ ਦੀ ਕੱਲਿਆਂ ਦੀ ਆਉਂਦੀ ਸੀ ਆ ਮਸ਼ੀਨ ਤੇ ਜਾਂ ਦੇਸੀ ਬਣਦੀਆਂ ਸੀ, ਹੁਣ ਸੋਨਾਲਿਕਾ ਵਾਲਿਆਂ ਨੇ ਵੀ ਸਾਈਲੇਜ ਵਾਲੀ ਮਸ਼ੀਨ ਕੱਢ ਦਿੱਤੀ ਆ। ਤੇ ਬਾਕੀ ਅੱਗੇ ਤੁਹਾਨੂੰ ਦਿਖਾਉਣੇ ਆ, ਇਹਨਾਂ ਦਾ ਸੋਨਾਲਿਕਾ ਵਾਲਿਆਂ ਦੇ rotavator ਵੀ ਹੈਗਾ। ਬਹੁਤ ਜਿਹੜੇ ਸੋਨਾਲਿਕਾ ਦਾ rotavator ਆ, ਬਹੁਤ ਮਤਲਬ ਕਿ ਰੌਲਾ ਚੱਲਦਾ। ਤੇ ਇੱਕ ਇਹਨਾਂ ਨੇ ਜਿਹੜਾ planter ਵੀ ਕਰ ਦਿੱਤਾ ਮੱਕੀ ਬੀਜਣ ਵਾਲਾ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ rotavator ਤੇ ਆਹ planter ਲੱਗਦਾ, planter ਹੀ ਆ। ਆਹ planter ਆ ਦੋਸਤੋ, ਮੱਕੀ ਬੀਜਣੀ ਆ ਕਿਸੇ ਕਿਸੇ ਦੇ ਬੀਜ, ਇਹ ਦਸ ਬਾਰਾਂ ਤਰ੍ਹਾਂ ਦੇ ਬੀਜ ਆ ਜਿਹੜੇ ਬੀਜ ਦਿੰਦਾ। ਬੜੀ ਮਤਲਬ ਕਿ ਸਹੀ ਮਾਤਰਾ ਦੇ ਵਿੱਚ ਜਿਹੜਾ ਬੀਜ ਆ, ਗ੍ਰਾਮਾਂ ਦੇ ਵਿੱਚ ਵੀ ਕਿੱਲੇ ਦੇ ਵਿੱਚ ਪਾ ਦਿੰਦਾ। ਜੇ ਆਪਾਂ ਮੱਕੀ ਗ੍ਰਾਮਾਂ ਦੇ ਵਿੱਚ ਪਾਉਣੀ, ਉਹ ਵੀ ਇਹ ਪਾ ਦਿੰਦਾ ਸੋਨਾਲਿਕਾ ਦਾ। ਅੱਗੇ ਇਹ ਵੀ ਸ਼ਕਤੀਮਾਨ ਦਾ ਆਉਂਦਾ ਸੀ ਜਾਂ ਮੀਸ਼ੋ ਦਾ ਆਉਂਦਾ ਸੀਗਾ, ਤੇ ਹੁਣ ਇਹਨਾਂ ਨੇ ਸੋਨਾਲਿਕਾ ਵਾਲਿਆਂ ਨੇ planter ਕੱਢ ਦਿੱਤਾ। ਬਾਕੀ ਦੋਸਤੋ, ਆਜੋ ਤੁਹਾਨੂੰ ਅੱਗੇ ਮੇਲੇ ਦੇ ਦਰਸ਼ਨ ਕਰਾਉਣੇ ਆ। ਧੰਨਵਾਦ। ਇੱਧਰ ਆ ਗਈ ਦੋਸਤੋ ਗਹੀਰ, ਗਹੀਰ ਸਟਾਰ ਰਿਪਰ, ਤੇ ਇੱਕ ਆਹ ਗਹੀਰ ਵਾਲਿਆਂ ਦਾ ਸਟਾਲ ਆ। ਤੇ ਇੱਧਰ ਵੇਖ ਲਓ ਗਹੀਰ ਵਾਲਿਆਂ ਦਾ ਸੁਪਰ ਸੁਪਰ ਸੀਡਰ ਵੀ ਗਹੀਰ ਵਾਲਿਆਂ ਦਾ ਆਇਆ ਤੇ rotavator ਵੀ ਲੇਜ਼ਰ ਕਰਾਇਆ ਵੀ, ਤੇ ਆਹ ਸੁਪਰ ਸੀਡਰ ਪਿਆ ਗਹੀਰ ਵਾਲਿਆਂ ਦਾ। ਗਹੀਰ ਕੰਪਨੀ ਵਧੀਆ, ਕੰਬਾਈਨਾਂ ਇਹਨਾਂ ਦੀਆਂ ਬਹੁਤ ਕਾਮਯਾਬ ਆ। ਚਲੋ ਅੱਗੇ ਆਪਾਂ ਸਟਾਲ ਤੇ ਚੱਲਦੇ ਆਂ। ਆ ਜਾ। ਇੱਧਰ ਆ ਗਈ ਸੋਨਾਲਿਕਾ ਦੀ ਸਟਾਲ। ਇਹ ਵੀ ਆਪਣੇ ਟਰੈਕਟਰਾਂ ਦੇ ਨਵੇਂ ਪੁਰਾਣੇ ਸਾਰੇ ਮਾਡਲ ਲਾਈ ਬੈਠੇ ਆ ਸਟਾਲ ਤੇ। ਤੇ ਆਜੋ ਅੱਗੇ ਚੱਲਦੇ ਆਂ। ਇੱਧਰ ਆ ਗਏ ਕੇਐਸ ਵਾਲੇ, ਕੇਐਸ ਕੇਐਸ ਵਾਲਿਆਂ ਦਾ ਸਟਾਰ ਰਿਪਰ। ਤੂੜੀ ਵਾਲੀਆਂ ਮਸ਼ੀਨਾਂ ਦਾ ਦੋਸਤੋ ਦੇਖੋ ਕਿੰਨੀਆਂ ਪਈਆਂ। ਕੇਐਸ ਦੀ ਤੂੜੀ ਵਾਲੀ ਮਸ਼ੀਨ ਅੱਗੇ ਵੀ ਬਹੁਤ ਕਾਮਯਾਬ ਸੀ ਤੇ ਇਹਨਾਂ ਨੇ ਹੋਰ ਵੀ ਵਧੀਆ ਸੁਧਾਰ ਕਰਕੇ ਲਿਆਂਦੀ ਆ। ਇੱਧਰ ਇਹਨਾਂ ਦੇ ਵੱਡੀਆਂ ਕੰਬਾਈਨਾਂ ਦੇਖ ਲਓ। ਆ ਇਹਨਾਂ ਦਾ ਸੁਪਰ ਸੀਡਰ ਆ, ਕੇਐਸ ਵਾਲਿਆਂ ਦਾ ਸੁਪਰ ਸੀਡਰ ਵੀ ਕੱਢਤਾ। ਆ ਲੇਜ਼ਰ ਕਰਾਇਆ ਹੋ ਗਿਆ ਇਹਨਾਂ ਦਾ।